ਬਈ ਆ ਕੀ ਕਾਰੀਗਰ ਨੂੰ ਕਹੋ ਪਹਿਲਾਂ ਸੀਟਾਂ ਕਸੇ।
ਉਹ ਬਾਈ ਕਾਰੀਗਰਾਂ ਦੀ ਗਲਤੀ ਨਹੀਂ, ਕਈ ਬੰਦਿਆਂ ਨੂੰ ਇਹ ਚੀਜ਼ਾਂ ਬਾਰੇ ਪਤਾ ਹੀ ਨਹੀਂਗਾ।
ਹਾਂ
ਇਹ ਸਾਰੀਆਂ ਐਡਜਸਟੇਬਲ ਸੀਟਾਂ ਨੇ। ਕਈ ਵਾਰ ਫੋਨ ਫਾਨ ਡਿੱਗ ਜਾਂਦਾ, ਮਿੱਟੀ ਘੱਟਾ ਵਿੱਚ ਪੈ ਜਾਂਦਾ, ਸਫਾਈ ਕਰਨ ਵੇਲੇ ਦਿੱਕਤ ਹੁੰਦੀ ਆ।
ਹਾਂ,
ਸੀਟਾਂ ਚੱਕੋ, ਸਫਾਈ ਕਰੋ, ਸੀਟ ਉਵੇਂ ਹੀ ਲਾ ਦਿਓ ਮਾਰ ਤੋਂ।
ਇਹ ਕੀ ਇਹਦਾ?
ਐਡਜਸਟੇਬਲ ਕਈ ਸਪੈਸ਼ਲ ਕਸਟਮਰ ਤੇ ਜਿਹੜੀ ਕਹਿ ਕੇ ਤਿਆਰ ਕਰਵਾਉਂਦੇ ਨੇ ਸੋਫੇ ਦੇ ਵਿੱਚ। ਅੱਧੇ ਬੰਦੇ ਨੂੰ ਇਹ ਚੀਜ਼ਾਂ ਬਾਰੇ ਪਤਾ ਹੀ ਨਹੀਂ ਹਲੇ।
ਅੱਛਾ, ਇਹ ਯਾਰ ਇਹ ਤਾਂ ਪਤਾ ਹੀ ਨਹੀਂ ਸੀ ਚੀਜ਼। ਫਿਰ ਇਹ ਇਹ ਫਿਰ ਮੰਨ ਕੇ ਚੱਲ ਜੇ ਤੂੰ ਧੋਣੀ ਕਰਨੀ ਵੀ ਹੋਵੇ ਕੋਈ ਚੀਜ਼ ਵਗੈਰਾ ਹੋਵੇ ਤਾਂ ਬੰਦਾ ਆਰਾਮ ਨਾਲ ਹੀ ਉਹ ਕਰ ਲੇ ਯਾਰ।
ਜਮਾਂ ਆਰਾਮ ਨਾਲ, ਜਮਾਂ ਆਰਾਮ ਨਾਲ।
ਅੱਛਾ, ਇਹਦੇ ਵਿੱਚ ਕੱਪੜਾ ਕਿਹੜਾ ਪਾਇਆ ਬਈ ਫਿਰ?
ਇਹ 'ਚ ਜਕਾਰਡ ਦਾ ਪੂਰਾ ਹੈਵੀ ਫੈਬਰਿਕ ਲੱਗਿਆ ਹੋਇਆ ਹੈਗਾ।
ਹਾਂ,
ਜਿਹੜਾ ਤਿੰਨ ਤਿੰਨ ਚਾਰ ਚਾਰ ਲੱਖ ਵਾਲੇ ਸੋਫੇ 'ਚ ਕੱਪੜਾ ਲੱਗਦਾ, ਉਹ ਕੱਪੜਾ ਲੱਗਿਆ ਹੋਇਆ। ਇਹਦੇ ਵਿੱਚ ਕਸਟਮਾਈਜ਼ੇਸ਼ਨ ਵੀ ਕਰਾ ਸਕਦੇ ਹੋ ਕੱਪੜੇ ਦੇ ਵਿੱਚ।
ਇਹ ਇਹ ਫਿਰ ਕੀ ਰੇਟ ਕੀ ਦੇਵੇਂਗਾ ਬਈ ਫਿਰ ਇਹ?
ਰੇਟ ਇਹਦਾ ਜੀ ਬਾਜ਼ਾਰਾਂ ਦੇ ਵਿੱਚ ਤਾਂ ਢਾਈ ਤਿੰਨ ਲੱਖ ਆ, ਆਪਣੇ ਕੋਲ ਸਿਰਫ ਤੇ ਸਿਰਫ ਇੱਕ ਲੱਖ ਚਾਲੀ ਹਜ਼ਾਰ ਦਾ ਹੈ।
ਹਾਂ, ਇੱਕ ਲੱਖ ਚਾਲੀ ਹਜ਼ਾਰ ਰੁਪਈਆ। ਇਹ ਮੰਨ ਕੇ ਚੱਲ ਕਾਹਦੇ ਚ ਬਣਾ ਵੀ, ਟਾਹਲੀ ਦੇ ਵਿੱਚ ਆ ਫਿਰ
ਇਹ ਸਾਰਾ ਸਾਗਵਾਨ ਦਾ ਬਣਿਆ ਹੋਇਆ ਜੀ, ਪੰਜ ਸੌ ਪਰਸੈਂਟ ਗਰੰਟੀ ਆ, ਸਾਰੀ ਸਾਗਵਾਨ ਦੀ ਲੱਕੜ ਆ।
ਬਈ? ਫਿਰ ਰੇਟ ਢਾਈ ਲੱਖ ਹੀ ਹੋਣਾ।
ਨਾ ਨਾ, ਰੇਟ ਇੱਕ ਲੱਖ ਚਾਲੀ ਹਜ਼ਾਰ ਤੇ ਇੱਕ ਲੱਖ ਚਾਲੀ ਹਜ਼ਾਰ ਦਾ ਥ੍ਰੀ ਸੀਟਰ ਨਹੀਂ, ਨਾਲ ਟੂ ਸੀਟਰ, ਟੇਬਲ, ਟੇਬਲ ਦੇ ਉੱਤੇ ਸ਼ਾਨਦਾਰ ਜਿਹਾ ਇੱਕ ਗਲਾਸ ਬਲੈਕ ਕਲਰ ਦਾ, ਇੱਕ ਟੂ ਸੀਟਰ ਤੇ ਇੱਕ ਡਿਵਾਈਡਰ ਵੀ ਨਾਲ ਦੇਵਾਂਗੇ।
ਹਾਂ ਹਾਂ ਹਾਂ,
Total nine seater with glass top ਦੇ ਨਾਲ।
ਇਹ ਇੱਕ ਗੱਲ ਹੋਰ ਆ ਬਈ, ਆਹ ਡਿਜ਼ਾਈਨ ਕਿਤੇ ਹੋਰ ਵੀ ਨਹੀਂ ਹੈਗਾ ਮੇਰੇ ਖਿਆਲ ਦੇ ਵਿੱਚ, ਹਨਾ?
ਹਾਂ, ਡਿਜ਼ਾਈਨ ਇਹ ਵੀ ਮਿਲ ਜੂ, ਇਹ ਤੋਂ ਇਲਾਵਾ ਕੋਈ ਹੋਰ ਡਿਜ਼ਾਈਨ ਵੀ ਤਿਆਰ ਕਰਾਉਣਾ ਨਾ, ਉਹ ਵੀ ਕਰ ਦਾਂਗੇ।
ਹਾਂ ਹਾਂ, ਅੱਛਾ, ਹੋਰ ਡਿਜ਼ਾਈਨ ਦੇਖ ਲਓ ਬਈ, ਆਹ ਪਿਆ ਡਿਜ਼ਾਈਨ, ਉਹ ਪਿਆ, ਉਹ ਬੈੱਡ ਦੇ ਵਿੱਚ ਡਿਜ਼ਾਈਨ ਦੇਖ ਲਓ।
ਦੇਖ ਸਕਦੇ ਹੋ ਇੱਧਰ ਵੀ ਬਹੁਤ ਡਿਜ਼ਾਈਨ ਪਏ ਨੇਗੇ। ਹਾਂ
ਜੇ ਬੰਦੇ ਨੇ ਕੋਈ ਕੋਈ ਮਰਜ਼ੀ ਡਿਜ਼ਾਈਨ ਲੈਣਾ ਤੇ ਇੱਥੇ ਤਿਆਰ ਮਿਲਣਗੇ।
ਹਾਂਜੀ, ਜਮਾ ਤਿਆਰ। ਜੇ ਆਪਣੇ ਅਕੋਰਡਿੰਗ ਵੀ ਤਿਆਰ ਕਰਾਉਣਾ, ਉਹ ਵੀ ਹੋ ਜਾਊਗਾ।
ਅੱਛਾ, ਉਹ ਸਾਗ ਸਾਗਵਾਨ ਦੇ ਵਿੱਚ ਬਈ ਯਾਰ।
ਇਹ ਤਾਂ ਤੁਸੀਂ ਇੱਕ ਗੱਲ ਛੱਡੋ ਜੀ, ਇਹ ਜਿਹੜਾ ਸੋਫਾ ਤੁਸੀਂ ਦੇਖ ਰਹੇ ਹੋ ਨਾ, ਹਫ਼ਤੇ ਦੇ ਵਿੱਚ ਘੱਟੋ ਘੱਟ ਪੰਦਰਾਂ ਤੋਂ ਵੀਹ ਸੋਫੇ ਦੀ ਸੇਲ ਆ ਸੋਫੇ, ਆਹੀ ਸੋਫੇ ਦੀ ਹਫ਼ਤੇ ਦੇ ਵਿੱਚ।
ਹਾਂ ਹੂੰ, ਆਹੀ ਸੋਫੇ ਦੀ ਇਹ ਬਈ ਯਾਰ, ਕਿਉਂਕਿ ਸਾਗਵਾਨ ਦੇ ਵਿੱਚ ਹਨਾ, ਸਾਗਵਾਨ ਦਾ ਤੁਹਾਨੂੰ ਪਤਾ ਵੀ ਢਾਈ ਤਿੰਨ ਲੱਖ ਦਾ ਆਰਾਮ ਦੇ ਨਾਲ ਵਿਕਦਾ ਹਨਾ, ਤੇ ਉਹ ਉਹਦੇ ਹਿਸਾਬ ਦੇ ਨਾਲ ਆਪਾਂ ਕਹੀਏ ਵੀ ਇਹਦਾ ਰੇਟ ਹੀ ਕੁਛ ਨਹੀਂ।
ਹਾਂਜੀ ਹਾਂਜੀ।
ਤੇ ਇ- ਇੱਧਰਲੇ ਪਾਸੇ ਮਾਰਦੇ ਵੀ ਨਿਗਾਹ, ਡਿਜ਼ਾਈਨ ਹੀ ਬਾਹਲੇ ਜ਼ਿਆਦੇ ਬਈ, ਆਉਣਾ ਕਿੱਥੇ ਪਊ ਇਹ?
ਤੇ ਇਹ ਜਿਹੜਾ ਇਹ ਜਿਹੜਾ ਸੋਫਾ ਗਾ ਨਾ ਜੀ, ਇਹ BARNALA WOODS ਦਾ ਬ੍ਰਾਂਡ ਆ, ਬਿਗ ਸ਼ਾਰਕ ਡੀਲ ਤੇ BARNALA WOODS ਦਾ।
ਹਾਂ ਹੂੰ ਹੂੰ, ਓਕੇ, ਇੱਥੇ ਆਉਣਾ ਪਊ ਆਊਟਲੈਟ ਦੇ ਵਿੱਚ, ਆਊਟਲੈਟ ਦੇ ਵਿੱਚ ਸਟੋਰ।
ਹਾਂਜੀ, ਆਊਟਲੈਟ ਦੇ ਵਿੱਚ ਹੰਡਿਆਏ।